ਵਧੀਆ ਘੱਟ ਪੈਸਿਆਂ 'ਚ ਵਧੀਆ ਗੱਡੀਆਂ, ਸੋਹਣੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਤੇ ਰੇਟ ਵੀ ਤੁਹਾਨੂੰ ਵਧੀਆ ਸੋਹਣੇ ਮਿਲਣਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਸਾਰੇ ਜਣੇ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ ਜੀ। ਨੰਬਰ ਆਪਣਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਗੱਡੀ ਹੈ, ਕੋਠੀ ਹੈ, ਘਰ ਮਕਾਨ ਹੈ, ਕੁਛ ਵੀ ਆਪਣੇ ਕੋਲੇ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। ਹੁਣ ਆਪਾਂ ਗੱਲ ਕਰਦੇ ਹਾਂ ਮਸ਼ੀਨਰੀਆਂ ਦੀ। ਆਪਣੇ ਕੋਲੇ ਪਹਿਲੀ ਗੱਡੀ ਸਵਿਫਟ ਪਹੁੰਚੀ ਹੈ ਜੀ। ਸਵਿਫਟ ਗੱਡੀ ਪਹੁੰਚੀ ਹੈ, ਗੱਡੀ ਦੀ ਹਾਲਤ ਬਹੁਤ ਚੰਗੀ ਹੈ ਜੀ, ਚੰਗੀ ਕੰਡੀਸ਼ਨ ਦੀ ਗੱਡੀ ਹੈ। ਚੰਗਾ ਮਾਲਕ ਨੇ ਰੇਟ ਆਪਣੇ ਕੋਲੇ ਲਾ ਕੇ ਭੇਜਿਆ। ਜਿਹੜਾ ਗੱਡੀ ਦਾ ਰੇਟ ਹੈ ਆਪਾਂ ਨੂੰ ਮਿਲੂਗਾ ਤਿੰਨ ਪਚਾਸੀ, ਜਿਹਦੇ ਵਿੱਚੋਂ ਘਾਟਾ ਵਾਧਾ ਹੋ ਜਾਊਗਾ। ਗੱਡੀ ਦੋ ਹਜ਼ਾਰ ਚੌਦਾਂ ਮਾਡਲ ਹੈ, ਲਾਸਟ ਮਹੀਨਾ ਹੈਗਾ, ਪੰਦਰਾਂ ਮਾਡਲ ਕਹਿ ਸਕਦੇ ਹਾਂ, ਗਿਆਰ੍ਹਵਾਂ ਮਹੀਨਾ ਹੈਗਾ। ਸਵਿਫਟ ਵੀ ਡੀ ਆਈ ਗੱਡੀ ਹੈ, ਨੰਬਰ ਪਲੇਟਾਂ ਸਰਕਾਰੀ ਨੇ ਤੇ ਨੰਬਰ ਐਚ ਆਰ ਮਿਲੂਗਾ। ਟਾਇਰ ਵਧੀਆ ਸਾਫ ਸੁਥਰੇ, ਅੱਸੀ ਤੋਂ ਪਚਾਸੀ ਪੈਸੇ ਤੇ ਐਨ ਓ ਸੀ ਤਰਨ ਤਾਰਨ ਦੀ ਹੈ ਜੀ। ਤੇ ਗੱਡੀ ਵਧੀਆ, ਕੰਡੀਸ਼ਨ ਆਲ ਓਕੇ ਹੈ, ਕਿਸੇ ਪਾਸੋਂ ਕੋਈ ਨੁਕਸ ਨਹੀਂ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਜਾ ਕੇ ਤਰਨ ਤਾਰਨ ਗੱਡੀ ਖੜੀ ਹੈ ਮਾਲਕ ਦੇ ਘਰੇ, ਜਾ ਕੇ ਦੇਖ ਸਕਦੇ ਹੋ। ਬਾਕੀ ਅੱਗੇ ਪਿੱਛੇ ਤੋਂ ਫੋਟੋਆਂ ਅੰਦਰ ਬਾਹਰੋਂ ਇਹਨਾਂ ਨੇ ਚੰਗੀਆਂ ਖਿੱਚ ਕੇ ਆਪਣੇ ਕੋਲੇ ਭੇਜੀਆਂ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਸੀ, ਅਠਾਨਵੇਂ ਅੱਠ ਸੌ ਪਚਾਸੀ ਅਠੱਤੀ ਤਿੰਨ ਸੌ ਦਸ। ਇਸ ਨੰਬਰ ਤੇ ਗੱਲ ਤੁਸੀਂ ਮਾਲਕ ਨਾਲ ਕਰ ਸਕਦੇ ਹੋ ਜੀ। ਜਿਹੜੀ ਸੈਕਿੰਡ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਆਲਟੋ ਹੈ ਜੀ, ਦੋ ਹਜ਼ਾਰ ਅੱਠ ਮਾਡਲ ਹੈ, ਪਾਸਿੰਗ ਗੱਡੀ ਦੀ ਦੋ ਹਜ਼ਾਰ ਉਨੱਤੀ ਤੱਕ ਮਿਲ ਜੂਗੀ। ਮਾਡਲ ਅੱਠ ਹੈ ਤੇ ਆਰ ਸੀ ਜਿਹੜੀ ਬਣੀ ਹੋਈ ਹੈ ਉਹ ਦੋ ਹਜ਼ਾਰ ਨੌ ਦੇ ਵਿੱਚ ਬਣੀ ਹੋਈ ਹੈ, ਮਤਲਬ ਕਿ ਰਜਿਸਟਰ ਨੌ ਚ ਹੋਈ ਹੈ। ਇੰਜਣ ਗੇਅਰ ਬਹੁਤ ਚੰਗਾ ਹੈਗਾ, ਉਨੱਤੀ ਤੱਕ ਪਾਸਿੰਗ ਹੈ। ਤੇ ਗੱਡੀ ਦੀ ਡਿਮਾਂਡ ਜਿਹੜੀ ਮਾਲਕ ਨੇ ਆਪਣੇ ਕੋਲੇ ਲਾ ਕੇ ਭੇਜੀ ਹੈ ਉਹ ਹੈ ਜੀ ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ। ਬਾਕੀ ਮਾਲਕ ਨੇ ਕਿਹਾ ਰੇਟ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਨੰਬਰ ਬਾਹਠ ਅੱਠ ਸੌ ਨੌ ਬਾਈ ਦੋ ਸੌ ਬਾਹਠ, ਇਸ ਨੰਬਰ ਤੇ ਗੱਲ ਲਾਜ਼ਮੀ ਤੁਸੀਂ ਕਰ ਲਿਓ। ਇੱਕ ਆਪਾਂ ਤੁਹਾਡੇ ਖਾਤਰ ਜੈਨ ਗੱਡੀ ਹੁਣ ਲੈ ਕੇ ਪਹੁੰਚੇ ਹਾਂ। ਜੈਨ ਗੱਡੀ ਹੈ ਜੀ, ਹਾਲਤ ਬਹੁਤ ਚੰਗੀ ਪਈ ਹੈ ਜੀ, ਗੱਡੀ ਚੰਗੀ ਆ ਤੇ ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਵੀ ਸਕਦੇ ਹੋ। ਬਾਕੀ ਚਾਰੇ ਪਾਸੋਂ ਫੋਟੋਆਂ ਚੱਲ ਹੀ ਰਹੀਆਂ, ਪਹਿਲਾਂ ਫੋਟੋਆਂ ਤੁਸੀਂ ਦੇਖ ਲਓ ਜੀ। ਤੇ ਦੇਖਣੀ ਹੋਵੇ ਕਿਸੇ ਨੇ, ਚਲਾ ਕੇ ਦੇਖਣੀ ਹੋਵੇ, ਟਰਾਈ ਲੈ ਸਕਦੇ ਹੋ। ਮਾਲਕ ਨੇ ਕਿਹਾ ਕਿਵੇਂ ਮਰਜ਼ੀ ਚੈੱਕ ਕਰ ਲਿਓ ਜੀ, ਗੱਡੀ ਪੂਰੀ ਵਧੀਆ ਹੈਗੀ।
ਮਾਡਲ ਗੱਡੀ ਦਾ ਦੋ ਹਜ਼ਾਰ ਛੇ ਹੈ, ਪਾਸਿੰਗ ਛੱਬੀ ਤੱਕ, ਪੈਟਰੋਲ ਵਰਜਨ ਹੈ, ਸੈਕਿੰਡ ਓਨਰ ਹੈ, ਤਰੇਹਠ ਹਜ਼ਾਰ ਚੱਲੀ ਹੋਈ ਹੈ ਤੇ ਵਧੀਆ ਗੱਡੀ ਆ, ਸੈਂਟਰ ਲੋਕ ਹੈ, ਪਾਵਰ ਵਿੰਡੋ ਹੈ ਤੇ ਵਧੀਆ ਗੱਡੀ ਆ। ਰੇਟ ਛਿਹੱਤਰ ਹਜ਼ਾਰ, ਮਲੇਰਕੋਟਲੇ ਖੜੀ ਹੈ। ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਹੀ ਰੱਖਿਆ ਜੀ। ਗੱਲ ਆਪਾਂ ਪੂਰੀ ਕਰ ਲਈ, ਵੀਡੀਓ ਪੂਰੀ ਤੁਸੀਂ ਦੇਖ ਲਈ। ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ, ਜਲਦੀ ਤੋਂ ਜਲਦੀ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ।